ਕੋਈ ਕਾਰਨ ਪਤਾ ਲੱਗ ਸਕਿਆ ਕਿਉਂ ਹਾਦਸਾ ਵਾਪਰਿਆ, ਕਿਵੇਂ ਬੱਸ ਡਿੱਗੀ ਹੈ?
ਬੱਸ ਦੇ ਬਿਲਕੁਲ ਵਿਚਾਲੇ ਸੀਗਾ ਮੈਂ। ਜਦੋਂ ਬੱਸ ਨਾਲ ਖਈ ਇੰਗਲੈਂਡਾਂ ਦੇ ਪੁਲ ਤੇ, ਉਦੋਂ ਮੈਨੂੰ ਪਤਾ ਲੱਗਿਆ। ਉਦੋਂ ਬਾਅਦ ਬੱਸ ਡਿੱਗਦੀ ਦਾ ਪਤਾ ਲੱਗਿਆ ਜੀ। ਸਾਰੇ ਉਦੋਂ ਬਾਅਦ ਚੀਕ ਚਿੰਘਾੜਾ ਪੈ ਗਿਆ।
ਆਪਾਂ ਉਹਨੂੰ ਕਢਾਉਣ ਦੀ ਵੀ ਕੋਸ਼ਿਸ਼ ਕਰੀਏ ਆਪਾਂ।
ਪੁੱਤ, ਬਾਰਿਸ਼ ਆ ਗਈ ਸੀ ਜ਼ਿਆਦਾ। ਤੇ ਉਹ ਜਿਹੜੇ ਮੂਹਰੇ ਸ਼ੀਸ਼ਾ ਸਾਫ਼ ਕਰਨ ਵਾਲੇ ਹੁੰਦੇ ਨਾ, ਉਹ ਹੈ ਨਹੀਂ ਸੀਗੇ।
ਅੱਛਾ।
ਤੇ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ, ਮੂਹਰੋਂ ਆ ਗਿਆ ਸੀ ਟਰਾਲਾ ਵੱਡਾ। ਉਹ ਟਰਾਲੇ ਵਾਲੇ ਨੇ ਦਿਸਿਆ ਨਹੀਂ, ਜਦੋਂ ਫੇਟ ਮਾਰੀ, ਪਹਿਲਾਂ ਮੂਹਰੋਂ ਮਾਰੀ, ਦੁਬਾਰਾ ਫੇਰ ਪਿਛਲੀ ਫੇਟ ਮਾਰੀ।
ਜਿੰਨੇ ਕੁ ਨੂੰ ਕੱਢ ਸਕੇ ਕੋਸ਼ਿਸ਼ ਕੀਤੀ ਜੀ ਕੱਢਣ ਦੀ, ਸ਼ੀਸ਼ੇ ਵਗੈਰਾ ਭੰਨ ਕੇ।
ਤੁਸੀਂ ਜਮਾ ਮੂਹਰੇ ਬੈਠੇ ਸੀ?
ਜਮਾਂ ਮੈਂ ਡਰਾਈਵਰ ਦੇ ਐਂ ਸ- ਸੀਟ ਜਿਹੜੀ ਟੇਢੀ ਹੁੰਦੀ ਹੈ, ਉਹ ਤੇ ਸੀ ਉਹਦੇ ਕੋਲ ਹੀ। ਮੈਂ ਬਥੇਰਾ ਆਖਿਆ, ਪੁੱਤ ਬਚਾ ਲੈ, ਬਚਾ ਲੈ ਡਰਾਈਵਰ ਨੂੰ, ਪਰ ਬਚਾਈ ਉਹਨੇ ਬਹੁਤ, ਪਰ ਨਹੀਂ ਬਚੀ।
ਤੇ ਫਿਰ ਆਪਦੇ ਦਿਲ ਨੂੰ ਐ ਡਰ ਜਾ ਹੋ ਗਿਆ ਬੱਸ ਵੀ, ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੀ ਬਚ ਗਏ। ਤੇ ਉਹਦਾ ਬੱਸ ਵੀ ਐਂ ਸੀਗੀ ਵੀ ਮੁੱਧੀ ਨਹੀਂ, ਜਮਾ ਮੁੱਧੀ ਨਹੀਂ ਹੋਈ, ਜੇ ਜਮਾ ਮੁੱਧੀ ਹੋ ਗਈ ਹੁੰਦੀ।
Bathinda Talwandisabo ਰੋਡ ਤੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਹਾਦਸਾ ਵਾਪਰਿਆ, ਜਿਸ ਵਿੱਚ ਕਈ ਲੋਕ ਜ਼ਖਮੀ ਹੋਏ ਨੇ, ਕੁਝ ਲੋਕਾਂ ਦੀ ਮੌਤ ਵੀ ਹੋਈ ਦੱਸੀ ਜਾ ਰਹੀ ਹੈ। ਭਾਵੇਂ ਕਿ ਅਜੇ ਤੱਕ ਅਧਿਕਾਰਿਤ ਪੁਸ਼ਟੀ ਹੈ ਜਿਹੜੀ ਨਹੀਂ ਕੀਤੀ ਗਈ ਕਿ ਕਿੰਨੇ ਲੋਕਾਂ ਦੀ ਹੈ ਜਿਹੜੀ ਮੌਤ ਹੋਈ ਹੈ, ਪਰ ਸਾਡੇ ਨਾਲ ਕੁਝ ਲੋਕ ਮੌਜੂਦ ਨੇ ਜੋ ਬੱਸ ਦੇ ਵਿੱਚ ਮੌਜੂਦ ਸੀ। ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਹਾਦਸਾ ਵਾਪਰਿਆ? ਤੁਹਾਡਾ ਨਾਮ ਕੀ ਹੈ? ਤੁਸੀਂ ਕਿੱਥੋਂ ਬੱਸ ਚੜ੍ਹੇ ਸੀ?
ਮੈਂ ਜੀ ਜੀਵਨ ਸਿੰਘ ਵਾਲੇ ਤੋਂ ਬੱਸ ਚੜ੍ਹੇ ਆ, ਮੇਰੇ ਨਾਲ ਅਸੀਂ ਦੋ ਜਣੇ ਸੀਗੇ। ਸਾਡੇ ਪਿੰਡ ਤੋਂ ਅੱਗੇ ਜਿਹੜਾ ਨਾਲਾ, ਉੱਥੇ ਜਾ ਕੇ ਬੱਸ ਦਾ ਇਹ ਹਾਦਸਾ ਹੋਇਆ ਜੀ। ਬਲਦੀਪ ਹੈ ਜੀ ਮੇਰਾ ਨਾਮ।
ਕੋਈ ਕਾਰਨ ਪਤਾ ਲੱਗ ਸਕਿਆ ਕਿਉਂ ਹਾਦਸਾ ਵਾਪਰਿਆ, ਕਿਵੇਂ ਬੱਸ ਡਿੱਗੀ ਹੈ? ਅਹ ਕੋਈ ਕਿਹਾ ਜਾ ਸਕਦਾ ਕਿ ਬਿਜਲੀ ਕੜਕੀ ਹੈ ਜਾਂ ਮੂਹਰੋਂ ਕੋਈ ਸਾਧਨ ਆ ਗਿਆ, ਬੱਸ ਤੇਜ਼ ਸੀ, ਬੱਸ ਸਵਾਰੀਆਂ ਨਾਲ ਕਿੰਨੀ ਕੁ ਭਰੀ ਹੋਈ ਸੀ?
ਨਹੀਂ ਜੀ, ਬਿਜਲੀ ਤਾਂ ਨਹੀਂ ਜੀ। ਬਿਜਲੀ ਜਦੋਂ ਜ਼ਿਆਦਾ ਕੜਕੀ ਹੈ, ਉਦੋਂ ਅਸੀਂ ਅੱਡੇ ਤੇ ਹੀ ਖੜੇ ਸੀਗੇ ਸਾਡੇ ਪਿੰਡ ਬੱਸ ਦੀ ਵੇਟ 'ਚ। ਸਾਨੂੰ ਮੈਨੂੰ ਮੈਂ ਕਹਿੰਦਾ ਐਵੇਂ ਨਹੀਂ ਪਤਾ ਵੀ ਕੀ ਅੱਗੋਂ ਆਉਂਦਾ ਸੀ, ਕਿਉਂਕਿ ਮੈਂ ਵਿਚਕਾਰ ਸੀਗਾ ਜੀ। ਮਤਲਬ ਦੋ ਵਾਲੇ ਸਾਈਡ ਵਾਲੇ ਪਾਸੇ ਮੈਂ ਬੈਠਾ ਸੀ, ਬੱਸ ਦੇ ਬਿਲਕੁਲ ਵਿਚਾਲੇ ਸੀਗਾ ਮੈਂ। ਜਦੋਂ ਬੱਸ ਨਾਲ ਖਈ ਇੰਗਲੈਂਡਾਂ ਦੇ ਪੁਲ ਤੇ, ਉਦੋਂ ਮੈਨੂੰ ਪਤਾ ਲੱਗਿਆ। ਉਦੋਂ ਬਾਅਦ ਬੱਸ ਡਿੱਗਦੀ ਦਾ ਪਤਾ ਲੱਗਿਆ ਜੀ। ਸਾਰੇ ਉਦੋਂ ਬਾਅਦ ਚੀਕ ਚਿੰਘਾੜਾ ਪੈ ਗਿਆ, ਜਿਹਦਾ ਕੋਈ ਹੱਥ ਪਿਆ ਅਸੀਂ ਨਿਕਲ ਆਏ। ਮੈਂ ਮਤਲਬ ਸਭ ਤੋਂ ਪਹਿਲਾਂ ਹੀ ਨਿਕਲ ਆਇਆ ਸੀਗਾ ਜੀ। ਮਤਲਬ ਜਿੰਨੇ ਵੀ ਦੋ ਤਿੰਨ ਮੁੰਡੇ ਸੀਗੇ, ਪਹਿਲਾਂ ਨਿਕਲ ਕੇ ਅਸੀਂ ਆ ਗਏ ਸੀ। ਉਦੋਂ ਬਾਅਦ ਅਸੀਂ ਮਤਲਬ ਚੀਕ ਚਿੰਘਾੜਾ ਪਾਇਆ ਜੀ ਵੀ ਚਲੋ ਕੋਈ ਹੈਲਪ ਲਈ ਰੁਕ ਜਾਣਗੇ। ਉਦੋਂ ਬਾਅਦ ਜਿੰਨੇ ਕੁ ਨੂੰ ਕੱਢ ਸਕੇ ਕੋਸ਼ਿਸ਼ ਕੀਤੀ ਜੀ ਕੱਢਣ ਦੀ, ਸ਼ੀਸ਼ੇ ਵਗੈਰਾ ਭੰਨ ਕੇ। ਜਿਨ੍ਹਾਂ ਦੇ ਮਤਲਬ ਅਹ, ਮੂੰਹ ਸੀ ਪਾਣੀ ਤੋਂ ਬਾਹਰ ਸੀਗੇ ਜੀ, ਉਹ ਬਚ ਗਏ ਜੀ। ਬਾਕੀਆਂ ਦੇ ਮਤਲਬ ਉਦੋਂ ਹੀ ਡੈਥ ਹੋਣੀ ਸ਼ੁਰੂ ਹੋ ਗਈ ਸੀਗੀ।
ਕਿੰਨੇ ਕੁ ਲੋਕਾਂ ਦੀ ਕੋਈ ਪਤਾ ਲੱਗ, ਕਿੰਨੇ ਕੁ ਸਵਾਰ, ਕਿੰਨੇ ਕੁ ਤੁਸੀਂ ਜਦੋਂ ਬੱਸ 'ਚ ਚੜ੍ਹੇ ਹੋ, ਤੁਹਾਨੂੰ ਸੀਟ ਮਿਲ ਗਈ ਸੀ, ਕਿੰਨੇ ਕੁ ਲੋਕ ਸੀ ਬੱਸ ਦੇ ਵਿੱਚ?
ਅਸੀਂ ਜੀ ਦੋਨੇ ਭਰਾ ਇਕੱਠੇ ਚੜ੍ਹੇ ਆ ਜੀ ਬੱਸ 'ਚ। ਸਾਨੂੰ ਮਤਲਬ ਇਹ ਲਾ ਲਓ ਵੀ ਤੁਸੀਂ ਹੋਣਗੇ ਜੀ ਬੱਸ 'ਚ ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ, ਕਿਉਂਕਿ ਸਾਨੂੰ ਡਬਲ ਕੋਈ ਸਾਨੂੰ ਇਕੱਠਿਆਂ ਨੂੰ ਸੀਟ ਖਾਲੀ ਮਿਲੀ ਨਹੀਂ।
ਹੂੰ।
ਮਤਲਬ ਇਹਦਾ ਮਤਲਬ ਵੀ ਸੀਗੇ, ਜਿੰਨੀ ਸੀਟਿੰਗ ਕਪੈਸਿਟੀ ਹੁੰਦੀ ਆ, ਆਲਮੋਸਟ ਫੁੱਲ ਹੀ ਸੀ।
ਹੂੰ। ਬੱਸ ਤੇਜ਼ ਵੀ ਸੀਗੀ, ਰੂਟੀਨ ਜਿਹੜਾ ਚੱਲਦੀ ਹੈਗੀ ਆ ਉਹ ਸੀ? ਕੋਈ ਇਹ ਨਹੀਂ ਪਤਾ ਲੱਗ ਸਕਿਆ ਵੀ ਕਿਉਂ ਹਾਦਸਾ ਵਾਪਰ ਗਿਆ? ਤੁਸੀਂ ਬੈਠੇ ਸੀ ਵਿਚਾਲੇ ਬੱਸ ਦੇ ਜਦੋਂ?
ਨਹੀਂ ਜੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਬੱਸ ਨਾਰਮਲੀ ਬੱਸ ਅਸੀਂ, ਤੁਸੀਂ ਇਹ ਦੇਖ ਲਓ ਵੀ ਰੁੱਕ ਕੇ ਤੇਜ਼ ਚੱਲੀ ਹੈ ਬੱਸ।
ਤੇ ਸਵਾ ਇੱਕ ਕਿਲੋਮੀਟਰ ਹੀ ਗਈ ਹੈ। ਹੁਣ ਉਹਨੇ ਟਾਈਮ 'ਚ ਕਿੰਨੀ ਕੁ ਤਾਂ ਤੇਜ਼ ਹੋ ਗਈ। ਸਟਾਪ ਹੋਣ ਤੋਂ ਬਾਅਦ ਬੱਸ ਤੇਜ਼ ਜਾਂਦੀ ਹੈ ਤਾਂ ਮਤਲਬ ਤੇਜ਼ ਤਾਂ ਨਹੀਂ ਜੀ ਕੋਈ ਜ਼ਿਆਦਾ ਸੀ। ਉਹ ਅੱਗੇ ਮਾਤਾ ਬੈਠੇ ਆ ਜੀ ਉਧਰ ਅੰਦਰ,
ਤੁਹਾਡਾ ਪਿੰਡ ਜਿਵੇਂ ਜੀਵਨ ਸਿੰਘ ਵਾਲਾ ਹੈ, ਸੁਣੋ, ਤੁਹਾਡਾ ਪਿੰਡ ਜੀਵਨ ਸਿੰਘ ਵਾਲਾ ਹੈ, ਤੁਸੀਂ ਨਹਿਰ ਤੇ ਅਕਸਰ ਜਾਂਦੇ ਹੋ, ਤੁਹਾਨੂੰ ਲੱਗਦਾ ਨਹੀਂ ਵੀ ਪ੍ਰਸ਼ਾਸਨ ਨੇ ਉੱਥੇ ਅੰਗਲੈਰ ਨਾਲ ਜਿਹੜੀਆਂ ਸਹੀ ਨਹੀਂ ਕੀਤੀਆਂ ਜਾਂ ਉੱਥੇ ਸ- ਪੁਖਤਾ ਪ੍ਰਬੰਧ ਨਹੀਂ ਹੈ ਕਿਤੇ ਨਾ ਉਹ ਵੀ ਹਾਦਸੇ ਦਾ ਕਾਰਨ ਹੈਗਾ?
ਉਹ ਅੱਗੇ ਸੀ ਬਿਲਕੁਲ। ਹੁਣ ਪ੍ਰਸ਼ਾਸਨ ਬਾਰੇ ਦਾ ਕੀ ਗੱਗੇ ਜੀ, ਅੱਧਾ ਪੌਣਾ ਪੌਣਾ ਘੰਟੇ ਵਾਂਗੂ ਕੋਈ ਉੱਥੇ ਪਹੁੰਚਿਆ ਨਹੀਂ, ਨਾ ਕੋਈ ਐਂਬੂਲੈਂਸ ਪਹੁੰਚੀ ਹੈ, ਨਾ ਕਿਸੇ ਤਰ੍ਹਾਂ ਦਾ ਹੋਰ ਅਮਲਾ ਪਹੁੰਚਿਆ ਹੈ। ਪਿੰਡ ਦੇ ਬੰਦੇ ਨੇੜੇ ਦੇ ਜਾਂ ਕੋਈ ਹੋਰ ਜਿਹੜੇ ਰਾਹਗੀਰ ਸੀ, ਉਹਨਾਂ ਨੇ ਹੈਲਪ ਕੀਤੀ ਹੈ। ਜਿਹੜਾ ਉਹ ਪੁਲ ਹੈ ਜੀ, ਤੁਸੀਂ ਨੋਟ ਕਰੋਗੇ ਅੱਗੇ ਪਿੱਛੇ ਵੀ ਲੰਘਦੇ ਹੋਏ, ਉਹ ਭੀੜਾ ਥੋੜਾ ਜਿਹਾ, ਮਤਲਬ ਬਾ- ਸੜਕ ਹੈ ਜਿਹੜੀ ਜ਼ਿਆਦਾ ਚੌੜੀ ਉੱਥੋਂ, ਪੁਲ ਉਹਨਾਂ ਕੁ ਭੀੜਾ। ਮਤਲਬ ਉਹ ਪਹਿਲਾਂ ਵੀ ਕਹਿੰਦੇ ਆ, ਆਮ ਹੀ ਇਹ ਗੱਲ ਆ ਵੀ ਖਤਰੇ ਵਾਲਾ ਕੰਮ ਆ ਇਹ।
ਹੂੰ ਅੰਗਲੈਰ ਵੀ ਟੁੱਟੀਆਂ ਹੋਈਆਂ ਉੱਥੇ ਕਹਿੰਦੇ, ਉਹ ਸਾਰੀਆਂ ਕੋਈ ਕੋਈ ਰਿਫਲੈਕਟਰ ਨਹੀਂ ਹੈਗੇ ਕੁਝ, ਰਾਤ ਨੂੰ ਵੀ ਕਹਿੰਦੇ ਪਤਾ ਨਹੀਂ ਲੱਗਦਾ।
ਅੰਗਲੈਰ ਨਾਲ ਟੁੱਟੀਆਂ ਹੋਈਆਂ ਜੀ, ਉਹ ਪਹਿਲਾਂ ਵੀ ਚੀਜ਼ਾਂ ਨਹੀਂ ਪਤਾ ਚੀਜ਼ਾਂ ਘਿਸੜ ਕੇ ਲੰਘਦੇ ਆ ਜੀ ਪਹਿਲਾਂ ਉੱਥੇ।
ਹਾਂ,
ਦੋ ਚੀਜ਼ਾਂ ਜਦੋਂ ਮੰਨ ਲਓ ਹੈਵੀ ਵਹੀਕਲ ਦੋ ਇਕੱਠੇ ਲੰਘਦੇ ਆ ਤਾਂ ਉਹ ਖਤਰੇ ਵਾਲਾ ਕੰਮ ਹੀ ਹੁੰਦਾ ਉੱਥੇ।
ਜ਼ਖਮੀ ਕਿੰਨੇ ਕੁ ਹੋਏ ਤੁਸੀਂ ਉਦੋਂ ਕੱਢੇ, ਲੋਕਾਂ ਨੂੰ ਬਾਹਰ ਕੱਢਿਆ, ਕਿੰਨੇ ਕੁ ਜ਼ਖਮੀ ਹੋਏ? ਕੋਈ ਡੈਥ ਦਾ ਹੀ ਪਤਾ ਲੱਗਿਆ ਤੁਹਾਨੂੰ ਕਿਹੜੇ ਲੋਕਾਂ ਦੀ ਜ਼ਿਆਦਾ ਮੌਤ ਸੀ, ਸਵਾਰੀਆਂ ਕਿਹੜੀਆਂ ਜ਼ਿਆਦਾ ਸੀ, ਜ਼ਿਆਦਾ ਨੌਜਵਾਨ ਸੀ ਜਾਂ ਔਰਤਾਂ ਸੀ ਬੱਸ ਦੇ ਵਿੱਚ?
ਔਰਤਾਂ ਜ਼ਿਆਦਾ ਆ।
ਪਤਾ ਕਿ ਜਿਵੇਂ ਸਾਡੇ ਅਹ, ਜਿਹੜੇ ਤਾਂ ਮੁੰਡੇ ਸੀਗੇ, ਜਿਵੇਂ ਹੁਣ ਅਸੀਂ ਉਮਰ ਦੇ ਆ, ਅਸੀਂ ਨਿਕਲ ਆਏ। ਕੁਛ ਕੁ ਲੇਡੀਜ਼ ਨੂੰ ਵੀ ਉਸ ਤੋਂ ਬਾਅਦ ਚ ਕੱਢਣ ਦੀ ਕੋਸ਼ਿਸ਼ ਅਸੀਂ ਕੀਤੀ ਹੈ, ਨਿਕਲ ਵੀ ਆਏ। ਪਰ ਜਿਵੇਂ ਜਿਵੇਂ ਜਿਹੜੀਆਂ ਲੇਡੀਜ਼ ਸੀਗੀਆਂ ਜੀ ਜਾਂ ਬੱਚੇ ਸੀਗੇ, ਉਹ ਉਹਨਾਂ ਦੀ ਡੈਥ ਜ਼ਿਆਦਾ ਹੋਈ ਹੈ। ਸਾਡੇ ਆਪਦੇ ਪਿੰਡੋਂ ਹੀ ਸੀਗੇ, ਮਤਲਬ ਪਿੰਡ ਦੀ ਨੂੰਹ ਹੀ ਸੀ ਇੱਕ ਤੇ ਉਹਦਾ ਬੇਬੀ, ਤੇ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦਾ ਜਿਹੜਾ ਹਸਬੈਂਡ ਸੀ ਉਹ ਮਤਲਬ ਬਾਹਰ ਆ ਗਿਆ ਸੀ।
ਇਹ ਤੁਹਾਡੇ ਵੀ ਸੱਟ ਲੱਗੀ ਹੈ, ਕੀ ਸ਼ੀਸ਼ਾ ਵੱਜਿਆ, ਕੀ ਹੋਇਆ ਸੀ?
ਵੀ ਪਤਾ ਨਹੀਂ ਲੱਗਿਆ ਜਦੋਂ ਬੱਸ ਹੀ ਟੇਢੀ ਹੋ ਗਈ, ਮੰਨ ਕੇ ਚਲੋ ਵੀ ਥੱਲੇ ਜਾ ਕੇ ਐਂ ਪਤਾ ਲੱਗਿਆ, ਮੇਰਾ ਤਾਂ ਸਿਰ ਵੀ ਵੱਜਿਆ ਇੱਧਰਲਾ ਪਾਸਾ।
ਹੂੰ
ਤੇ ਮੈਨੂੰ ਐਂ ਪਤਾ ਨਹੀਂ ਸੀਗਾ, ਮੈਂ ਕਿਤੇ ਵੀ ਊਂ ਕੁਦਰਤੀ ਕ- ਰਾਹ 'ਚ ਜਾਂਦੀ ਨਾ ਬੱਸ, ਸਾਈਡ ਤੇ ਨਹੀਂ ਲੈ ਜਾਂਦੀ ਹਨਾ, ਵੀ ਦਰਖਤਾਂ ਦਰਖਤਾਂ 'ਚ ਵੱਜੀ ਹੈ। ਜਦੋਂ ਪਾਣੀ ਆ ਗਿਆ ਤੇ ਫਿਰ ਆਪਦੇ ਦਿਲ ਨੂੰ ਐਂ ਡਰ ਜਾ ਹੋ ਗਿਆ ਬੱਸ ਵੀ ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੀ ਬਚ ਗਏ। ਤੇ ਉਹਦਾ ਬੱਸ ਵੀ ਐਂ ਸੀਗੀ ਵੀ ਮੁੱਧੀ ਨਹੀਂ, ਜਮਾ ਮੁੱਧੀ ਨਹੀਂ ਹੋਈ। ਜੇ ਜਮਾ ਮੁੱਧੀ ਹੋ ਗਈ ਹੁੰਦੀ ਫਿਰ ਤਾਂ ਕੋਈ ਵੀ ਨਹੀਂ ਬਚਦਾ ਸੀਗਾ।
ਪੁਲ ਵੀ ਡੂੰਘਾ ਜੀ
ਹਾਂ, ਤੇ ਕੁਛ ਕੁ ਉੱਥੇ ਪੁਲ ਘੱਟ ਡੂੰਘਾ ਸੀਗਾ ਵੀ ਇੰਨਾ ਇੰਨਾ ਸਾਹ ਲੈਣ ਨੂੰ ਸਾਨੂੰ ਸੌਖਾ ਹੋ ਹੀ ਗਿਆ ਹੈਗਾ। ਤੇ ਹੱਥ ਪਾ ਕੇ ਅਸੀਂ ਕੇਰਾਂ ਚੜ੍ਹ ਗਏ, ਮੁੜ ਕੇ ਸ਼ੀਸ਼ੇ ਸ਼ੂਸ਼ੇ ਉਤੋਂ ਤਾਹਾਂ ਤੋਂ ਕਿਸੇ ਨੇ ਬੇਸਬਾਲ ਸਿੱਟਤਾ, ਸ਼ੀਸ਼ੇ ਹੀ ਭੰਨੇ ਅਸੀਂ, ਸ਼ੀਸ਼ੇ ਭੰਨੇ, ਇਹਨੇ ਆਪਦੇ ਪੂਰਾ ਜ਼ੋਰ ਲਾ ਕੇ ਉਹ ਕਰਿਆ ਜਿੰਨਾ ਕੁ ਅਸੀਂ ਸਾਡੇ ਤੋਂ ਹੋਇਆ ਅਸੀਂ ਨਿਕਲੇ, ਸਾਡੇ ਮੋਢੇ ਹੱਲ ਗਏ ਇੱਧਰਲੇ।
ਯਾਰ, ਉਹ ਵੀ ਮੁੰਡਾ
ਜਿਹੜੇ ਨੌਜਵਾਨ ਸੀ ਉਹਨਾਂ ਨੇ ਕ- ਕੋਸ਼ਿਸ਼ ਕੀਤੀ ਬਾਹਰ ਨਿਕਲ ਗਏ, ਪਰ ਔਰਤਾਂ ਤੇ ਬੱਚਿਆਂ ਨੂੰ ਜ਼ਿਆਦਾ ਸਮੱਸਿਆ ਆਈ।
ਔਰਤਾਂ ਦੇ ਇੱਕ ਤਾਂ ਕੱਦ ਨਿੱਕੇ ਸੀ, ਇੱਕ ਜਿਹੜੀਆਂ ਭਾਰੀ ਔਰਤਾਂ ਸੀਗੀਆਂ ਉਹ ਥੱਲੇ ਹੀ ਰਹਿ ਗਈਆਂ, ਤੇ ਜਵਾਕ ਸੀ ਜਾਂ ਜਿਹੜੇ ਜਿਵੇਂ ਹੁਣ ਕੋਈ ਪੱਕਾ ਆਪਾਂ ਕਹਿ ਨਹੀਂ ਸਕਦੇ ਨਾ ਵੀ ਕੱਲੀਆਂ ਔਰਤਾਂ ਵੀ, ਹੁਣ ਜਿਹੜਾ ਬੰਦਾ ਹੈ, ਬੰਦਾ ਵੀ ਮੁੱਧਾ ਹੋ ਕੇ ਡਿੱਗਿਆ, ਮੁੱਧਾ ਹੋ ਕੇ ਬ- ਡਿੱਗਿਆ ਬੰਦਾ ਤਾਂ ਖੜਾ ਹੋ ਹੀ ਨਹੀਂ ਸਕਦਾ ਪਾਣੀ 'ਚ ਹਨਾ, ਵੀ ਉਹਨਾਂ ਦਾ ਨਹੀਂ ਕੋਈ ਪਤਾ।
ਅਸਲ ਜਿਹੜੇ ਜਿਹੜੇ ਸਾਈਡ।
ਕੋਈ ਤੁ- ਤੁਹਾਨੂੰ ਪਤਾ ਲੱਗਿਆ ਵੀ ਜਦੋਂ ਬੱਸ ਡਿੱਗਦੀ ਹੈ, ਕੋਈ ਪਹਿਲਾਂ ਤੋਂ ਕੋਈ ਇੰਟੀਮੇਸ਼ਨ ਲੱਗੀ ਲੱਗੀ ਤੁਹਾਨੂੰ ਕਿ ਬੱਸ ਡਿੱਗ ਰਹੀ ਹੈ ਜਾਂ ਬਾਗਾ 'ਚ ਵੱਜੀ ਹੈਗੀ?
ਨਹੀਂ, ਵੱਜੀ ਦਾ ਤਾਂ ਸਾਨੂੰ ਜ਼ਰੂਰ ਪਤਾ ਲੱਗਿਆ ਜੀ ਵੱਜ ਗਈ, ਤੇ ਜਦੋਂ ਬੱਸ ਖੜ ਗਈ ਹਨਾ, ਉਦੋਂ ਐ ਕੇਰਾ ਹੌਸਲਾ ਜਿਹਾ ਹੋ ਗਿਆ ਵੀ ਹਾਂ ਵੀ ਖੜ ਗਈ, ਠੀਕ ਹੈ, ਵੀ ਦਰਖਤ ਦਰੁਖਤ 'ਚ ਵੱਜੀ ਹੋ ਕਿਸੇ 'ਚ।
ਗੱਲ ਕਰ ਜਦੋਂ ਆਏ ਬੱਸ ਟੇਢੀ ਹੋ ਗਈ ਹਨਾ, ਫੇਰ ਸ- ਮਾੜਾ ਜਿਹਾ ਐਂ ਹੋ ਗਿਆ ਵੀ ਯਾਰ ਜਿੱਥੇ ਰਾਹ 'ਚ ਖੜੇ ਹੁੰਨੇ ਆ ਹਨਾ, ਵੀ ਨਾਲ ਨੂਲ ਟੇਢੀ ਹੋਈ ਹੈਗੀ, ਵੀ ਚੱਲ ਨਿਕਲ ਜਾਂਗੇ ਔਖੇ ਸੌਖੇ। ਤੇ ਜਦੋਂ ਪਾਣੀ ਆ ਗਿਆ ਮੂੰਹ 'ਚ ਹਨਾ, ਤੇ ਐਂ ਵੀ ਅੱਖਾਂ ਮੂਹਰੇ ਹਨੇਰਾ ਜਿਹਾ ਆ ਗਿਆ, ਉਦੋਂ ਤਾਂ ਕੁਛ ਸਮਝ ਹੀ ਨਾ ਆਇਆ। ਉਦੋਂ ਤਾਂ ਐਂ ਜੇ ਲੱਗੇ ਚਿੱਤ ਨੂੰ ਵੀ ਬਸ ਯਾਰ ਅੱਜ ਦਾ ਦਿਨ ਹੀ ਸੀਗੇ ਹਨਾ। ਮਾੜਾ ਜਿਹਾ ਤਾਂ ਜੇ ਆ ਗਏ ਜਦੋਂ, ਉਦੋਂ ਸੌਖਾ ਜਿਹਾ ਸਾਹ ਆਇਆ। ਫਿਰ ਅਸੀਂ ਵੀ ਮੰਨ ਕੇ ਚੱਲ ਡਰ ਜਾ ਨਹੀਂ ਆਇਆ। ਇੱਕ ਇੱਕ ਬੰਦਾ ਤਾਂ ਘਬਰਾ ਜੀ ਜਾਂਦਾ ਵੀ ਮੈਂ ਘਬਰਾਇਆ ਨਹੀਂ, ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਇੱਕ ਦਿਨ ਤਾਂ ਫਿਰ ਮਰਨਾ ਹੀ ਆ ਹਨਾ।
ਉਦੋਂ ਬਾਅਦ ਤਾਂ ਸਾਨੂੰ
ਕਿਰਾਂ ਫਿਰ ਅਸੀਂ ਤਾਂ ਜਦੋਂ ਚੜ੍ਹ ਕੇ ਔਖੇ ਸੌਖੇ ਰੌਲਾ ਬਥੇਰਾ ਪਾਇਆ ਤੇ ਗਏ ਬੰਦੇ ਵਧੀਆ ਚੰਗੇ, ਕਿਸੇ ਨੇ ਮੰਨ ਕੇ ਚਲੋ ਵੀ ਪੂਰੇ ਵਧੀਆ ਬੰਦਿਆਂ ਨੇ ਹੈਲਪ ਵੀ ਕਰੀ ਆ। ਕੋਈ ਖੜਾ ਝਾਕੀ ਗਿਆ ਤੇ ਕੋਈ ਵੀਡੀਓ ਬਣਾਈ ਗਏ ਹੈਗੇ। ਕਈ ਮੁਲਾਜ਼ਮ ਬਹੁਤ ਦੇਖਿਆ ਮੈਂ ਉੱਥੇ ਵੀ ਕਿੱਥੇ ਤਾਂ ਐਂ ਕਰਨਾ ਸੀਗਾ ਹਨਾ, ਵੀ ਚਾਹੀਦਾ ਮੁਲਾਜ਼ਮਾਂ ਨੂੰ ਵੀ ਬੰਦਿਆਂ ਨੂੰ ਪਿੱਛੇ ਕਰਕੇ ਅਸੀਂ ਉਹ ਕਰਕੇ ਵੀ ਐਂ ਬਹੁਤ ਘੱਟ ਬੰਦਿਆਂ ਨੇ ਉਹ ਕਰਿਆ, ਜ਼ਿਆਦਾ ਵੀਡੀਓ ਬਣਾਉਣ ਤੇ ਸੀਗੇ।
ਨੇੜੇ ਮੰਨ ਲਓ ਦੋ ਕਿਲੋਮੀਟਰ ਚੌਂਕੀ ਹੈ ਜੀ, ਕੋਟ ਸ਼ਮੀਰ ਚੌਂਕੀ ਹੈ ਨੇੜੇ ਬਿਲਕੁਲ, ਠੀਕ ਹੈ।
ਤੇ ਨੇੜੇ ਹੋ ਕੇ ਜਿਹੜੇ ਬੰਦੇ ਥੱਲੇ ਸੀਗੇ।
ਉੱਥੋਂ ਵੀ ਨਹੀਂ ਕੋਈ ਮਤਲਬ ਜਲਦੀ ਵੀ ਵਿਦਇਨ ਪੰਦਰਾਂ ਮਿੰਟਸ ਹੈਲਪ ਹੋਣੀ ਚਾਹੀਦੀ ਸੀ। ਐਡੇ ਵੱਡੇ ਹਾਦਸੇ 'ਚ ਕੋਈ ਸਾਨੂੰ ਮਤਲਬ ਉੱਥੇ ਹੈਲਪ ਨਹੀਂ ਆਈ ਤੇ ਨਹੀਂ ਹੋ ਸਕਦਾ ਮੌਕੇ ਤੇ ਆਉਂਦੇ ਕੋਈ। ਅਸੀਂ ਤਾਂ ਭਮੱਤਰੇ ਹੋਏ ਸੀਗੇ, ਅਸੀਂ ਵਿੱਚ ਨਹੀਂ ਬੱਸ ਦੇ ਵੜ ਸਕਦੇ ਸੀ, ਉੱਪਰ ਖੜ ਕੇ ਖਿੱਚਿਆ। ਬਾਹਰੋਂ ਕੋਈ ਬੰਦਾ ਜਾਂਦਾ ਮੇ ਵੀ ਉਹ ਬਚਾ ਵੀ ਸਕਦਾ ਸੀਗਾ ਹਨਾ। ਜਿਹੜੇ ਪਾਣੀ 'ਚ ਡੁੱਬ ਕੇ ਮਰ ਗਏ ਵਿਚਾਰੇ ਛੋਟੇ ਬੱਚੇ ਤੇ ਮਤਲਬ ਲੇਡੀਜ਼, ਉਹਨਾਂ ਨੂੰ ਬਚਾਇਆ ਜਾ ਸਕਦਾ।
ਬਿਲਕੁਲ, ਇਹ ਸਨ ਨੌਜਵਾਨ ਜਿਹੜੇ ਬੱਸ ਵਿੱਚੋਂ ਸਵਾਰ ਸਨ ਤੇ ਬੱਸ ਵਿੱਚੋਂ ਬਚ ਕੇ ਆਏ ਨੇ ਤੇ ਨਾਲ ਹੀ ਇਹਨਾਂ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਨੇ ਕਿ ਮੌਕੇ ਤੇ ਪ੍ਰਸ਼ਾਸਨ ਜਿਹੜਾ ਜ਼ਰੂਰ ਲੇਟ ਪਹੁੰਚਿਆ, ਉੱਥੇ ਹੀ ਇਹ ਇਹ- ਇਹ ਵੀ ਹੈ ਜਿਹੜੇ ਇਹ ਦੱਸ ਰਹੇ ਨੇ ਕਿ ਹਾਦਸਾ ਕਿਸ ਤਰ੍ਹਾਂ ਵਾਪਰਿਆ ਹੈਗਾ।
ਪੁੱਤ, ਬਾਰਿਸ਼ ਆ ਗਈ ਸੀ ਜ਼ਿਆਦਾ ਤੇ ਉਹ ਜਿਹੜੇ ਮੂਹਰੇ ਸ਼ੀਸ਼ਾ ਸਾਫ਼ ਕਰਨ ਵਾਲੇ ਹੁੰਦੇ ਨਾ, ਉਹ ਹੈ ਨਹੀਂ ਸੀਗੇ।
ਹਾਂ। ਅੱਛਾ।
ਤੇ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ, ਮੂਹਰੋਂ ਆ ਗਿਆ ਸੀ ਟਰਾਲਾ ਵੱਡਾ, ਉਹ ਟਰਾਲੇ ਵਾਲੇ ਨੇ ਦਿਸਿਆ ਨਹੀਂ, ਜਦੋਂ ਫੇਟ ਮਾਰੀ, ਪਹਿਲਾਂ ਮੂਹਰੋਂ ਮਾਰੀ, ਦੁਬਾਰਾ ਫੇਰ ਪਿਛਲੀ ਫੇਟ ਮਾਰੀ।
ਤੁਸੀਂ ਜਮਾ ਮੂਹਰੇ ਬੈਠੇ ਸੀ?
ਜਮਾਂ ਮੈਂ ਡਰਾਈਵਰ ਦੇ ਐਂ ਸ- ਸੀਟ ਜਿਹੜੀ ਟੇਢੀ ਹੁੰਦੀ ਹੈ, ਉਹ ਤੇ ਸੀ ਉਹਦੇ ਕੋਲ ਹੀ। ਮੈਂ ਬਥੇਰਾ ਆਖਿਆ, ਪੁੱਤ ਬਚਾ ਲੈ, ਬਚਾ ਲੈ ਡਰਾਈਵਰ ਨੂੰ, ਪਰ ਬਚਾਈ ਉਹਨੇ ਬਹੁਤ, ਪਰ ਨਹੀਂ ਬਚੀ ਬਚੀ ਨਹੀਂ।
ਤੁਸੀਂ ਕਿੱਥੋਂ ਹੈਗੇ ਹੋ?
ਰੋੜੀ ਤੋਂ।
ਅੱਛਾ, ਤੁਸੀਂ ਕਿੱਥੇ ਜਾ ਰਹੇ ਸੀਗੇ?
ਬਠਿੰਡਿਆਂ ਦੀ ਕੁੜੀ ਕੋਲੇ ਜਾ ਰਹੀ ਸੀ।
ਤੇ ਸ- ਵਿੱਚ ਸਵਾਰੀਆਂ ਕਿੰਨੀਆਂ ਕੁ ਸੀ ਬੱਸ ਦੇ ਵਿੱਚ?
ਸਵਾਰੀਆਂ ਤਾਂ ਜਿੰਨੀਆਂ ਸੀਟਾਂ ਸੀ ਭਰੀਆਂ ਸੀ, ਬਾਕੀ ਖੜੇ ਸੀਗੇ ਕਾਲਜ ਵਾਲੇ ਮੁੰਡੇ, ਹਾਂਜੀ, ਉਹ ਸੀ ਸਵਾਰੀਆਂ।
ਜਿਵੇਂ ਬਿਜਲੀ ਕਹਿ ਰਿਹਾ ਕਿ ਬਿਜਲੀ ਕਰਕੇ।
ਨਹੀਂ ਜੀ, ਬਿਜਲੀ ਬੁਜਲੀ ਤਾਂ ਕੋਈ ਗੜਕੀ ਨਹੀਂ।
ਅੱਛਾ, ਇਹ ਮੂਹਰੇ ਟਰਾਲੇ ਕਰਕੇ ਹਾਦਸਾ ਵਾਪਰਿਆ।
ਟਰਾਲੇ ਆ ਹੋਈ ਹੈ, ਦੋਨੇ ਵਾਰੀ ਫੇਟ ਵੱਜੀ, ਪਹਿਲਾਂ ਮੂਹਰੋਂ ਵੱਜੀ ਹੈ, ਪਿੱਛੋਂ ਬਾਅਦ ਚ ਪਿੱਛੋਂ ਵੱਜੀ ਹੈ ਜੀ।
ਸੰਤੁਲਨ ਪੈ ਗਿਆ ਬੱਸ।
ਹਾਂ, ਬਸ ਐਂ ਜ਼ਿਆਦਾ ਟਰਾਲੇ ਨਾਲ ਹੀ ਹੋਇਆ ਹੈਗਾ, ਡਰਾਈਵਰ ਦਾ ਕੋਈ ਕਸੂਰ ਨਹੀਂ। ਡਰਾਈਵਰ ਨੇ ਬਹੁਤ ਬਚਾਈ ਸੀ ਬੱਸ, ਬਹੁਤ ਹੀ ਜ਼ਿਆਦਾ, ਪਰ ਉਹ ਜਦੋਂ ਕੋਈ ਹੋਣੀ ਹੈ ਫਿਰ। ਮੈਂ ਤਾਂ ਪੁੱਤ ਜਦੋਂ ਮੇਰਾ ਸਾਰਾ ਚਿੱਕੜ ਨਾਲ ਭਰ ਗਿਆ ਸਿਰ ਸੁਰ, ਮੂੰਹ 'ਚ ਪਾਣੀ ਪੈਣ ਲੱਗਿਆ, ਮੂਹਰਲੀ ਸੀਟ ਤੇ ਉਹ ਜਿਹੜੀ ਫੜਨ ਵਾਲੀ ਸੀ, ਮੈਂ ਤਾਂ ਉਹਨੂੰ ਫੜ ਕੇ ਤੇ ਆਪਦੇ ਪਰਾਲੇ ਨਾਲ ਖੜੀ ਹੋ ਕੇ ਤੇ ਮੈਂ ਤਾਂ ਉਹਦੇ ਉੱਤੇ ਸੀਟ ਤੇ ਹੀ ਬੈਠੀ ਰਹੀ ਬਸ। ਮੈਂ ਬਹੁਤ ਬਹੁਤ ਕ- ਕਰਿਆ ਵੀ ਬਚਾ ਲਓ ਮੈਨੂੰ, ਬਚਾ ਲਓ। ਮੁੰਡੇ ਦੇਖੀ ਜਾਂਦੇ ਸੀ ਖੜੇ ਸਾਰੇ, ਬਚਾਉਂਦੇ ਸੀ ਹੋਰ ਸਵਾਰੀਆਂ ਨੂੰ ਵੀ, ਤੇ ਮੈਂ ਤਾਂ ਰੌਲਾ ਪਾਈ ਗਈ ਬੈਠੀ ਉੱਥੇ।
ਹੂੰ।
ਹੱਥ ਪੈ ਗਿਆ।
ਹੱਥ ਪੈ ਗਿਆ ਬਸ।
ਤੁਸੀਂ ਇਕੱਲੇ ਸੀਗੇ?
ਹਾਂ, ਮੂਹਰਲੀ ਸੀਟ ਤੇ ਮੈਂ ਇਕੱਲੀ ਸੀ, ਮੇਰੇ ਨਾਲ ਜਿਹੜੀਆਂ ਸਵਾਰੀਆਂ ਸੀ ਉਹ ਵੀ ਸੀ।
ਤੇ ਕਿੰਨੀਆਂ ਕੁ ਹੋਰ ਔਰਤਾਂ ਮਤਲਬ ਜ਼ਖਮੀ ਜਾਂ ਮਤਲਬ?
ਕਾਫੀ ਸਵਾਰੀਆਂ ਹੈ ਕਾਫੀ, ਕੋਈ ਸੌ ਚੋਂ ਇੱਕ ਕਰਮ ਵਾਲਾ ਬਚਿਆ ਹੈਗਾ।
ਜਿਹੜਾ ਅੱਜ ਹਾਦਸਾ ਅ, ਹਾਦਸਾ ਹੋਇਆ ਜੌਨਸੇ ਵਾਲੇ ਡਰੇਨ ਦੇ ਵਿੱਚ, ਲਸਾੜੇ ਨਾਲੇ ਦੇ ਵਿੱਚ ਬੱਸ ਡਿੱਗੀ, Accident ਹੋਇਆ ਹੈ, ਉਹਦੇ ਵਿੱਚ ਬਹੁਤ ਮੌਤਾਂ ਹੋਈਆਂ ਨੇ। ਬਹੁਤ ਮੰਦਭਾਗਾ ਇਹ Accident ਹੋਇਆ ਹੈ। ਮੈਂ Punjab ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ, ਮੁੱਖ ਮੰਤਰੀ Punjab ਨੂੰ ਜਾਂ ਨੇੜੇ ਤੇੜੇ ਜਿੰਨੇ ਵੀ ਸਾਡੇ ਮੰਤਰੀ ਸਾਹਿਬਾਨ ਨੇ, ਵੀ ਜਿਹੜੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਕਈ ਵਿਚਾਰੀਆਂ ਚਾਰ ਲੜਕੀਆਂ ਨਾਲ, ਚਾਰਾਂ ਲੜਕੀਆਂ ਦੀ ਮਾਂ ਚੱਲ ਗਈ, ਸਾਰੇ ਗਰੀਬ ਪਰਿਵਾਰ ਜਿੰਨੇ ਵੀ ਉੱਥੇ ਮੌਤਾਂ ਹੋਈਆਂ ਨਾ, Punjab ਸਰਕਾਰ ਫੌਰਨ ਇਹਨਾਂ ਨੂੰ ਮਦਦ ਦੀ ਗੁਹਾਰ ਲਾ ਰਹੇ ਹਾਂ ਵੀ ਇਹਨਾਂ ਦੀ ਮਦਦ ਜ਼ਰੂਰ ਕਰੇ।